ਠੀਕ ਆ ਜੀ।
ਬਾਈ, ਇਹ ਗੱਲ ਸੀਗੀ, ਪਹਿਲਾਂ ਆਪਾਂ 24 ਸਾਲਾਂ ਤੋਂ ਕੰਮ ਕਰਦੇ ਆਂ।
ਹਾਂਜੀ ਹਾਂਜੀ।
ਪਹਿਲਾਂ ਆਪਾਂ ਦੁਕਾਨਦਾਰਾਂ ਨੂੰ ਸਪਲਾਈ ਕਰਦੇ ਸੀਗੇ ਦੁਕਾਨਾਂ ਤੇ, ਤੇ ਹੁਣ ਆਪਾਂ ਨੇ ਰਿਟੇਲ ਕਾਊਂਟਰ ਖੋਲਿਆ ਤੇਲੀਆਂ ਵਾਲੇ ਬਾਜ਼ਾਰ 'ਚ, ਆਪਣੇ ਸਰਹੰਦੀ ਗੇਟ ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ।
ਠੀਕ ਆ ਜੀ। ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ।
ਆਪਾਂ ਕਹਿੰਦੇ ਵੀ ਜਿਹੜੇ ਭੈਣ ਭਾਈ ਪਿੰਡਾਂ ਤੋਂ ਆਉਂਦੇ ਨੇ, ਉਹਨਾਂ ਦਾ ਫਾਇਦਾ ਹੋ ਜਾਵੇ ਵੱਧ ਤੋਂ ਵੱਧ।
ਠੀਕ ਆ ਜੀ।
ਤੇ ਜਿਹੜਾ ਕੱਪੜਾ ਉਹਨਾਂ ਦਾ ਆਮ ਸ਼ੋਰੂਮਾਂ ਤੋਂ ਲੱਖ 2 ਲੱਖ 'ਚ ਬਣਦਾ, ਆਪਾਂ 60 70 ਹਜ਼ਾਰ 'ਚ, 50 ਹਜ਼ਾਰ 'ਚ ਵਿਆਹ ਦਾ ਕੱਪੜਾ ਬਣਾ ਦਿੰਦੇ ਹਾਂ।
ਹਾਂਜੀ ਹਾਂਜੀ। ਲਓ ਜੀ।
ਮਤਲਬ ਘੱਟ ਤੋਂ ਘੱਟ ਰੇਟਾਂ ਤੇ ਦਵਾਂਗੇ ਬਾਈ। ਜਿਹੜਾ ਦੁਕਾਨਦਾਰਾਂ ਨੂੰ ਰੇਟ ਦੇਣਾ, ਉਹੀ ਆਪਾਂ ਜਿਹੜੇ ਆਪਣੇ ਭੈਣ ਭਾਈ ਪਿੰਡਾਂ ਵਾਲੇ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਆਉਂਦੇ ਨੇ, ਉਹਨਾਂ ਨੂੰ ਉਹੀ ਰੇਟ ਆਪਾਂ ਨੇ ਉਰੇ ਦੇ ਦੇਣਾ।
ਹਾਂਜੀ ਹਾਂਜੀ। ਲਓ ਜੀ, ਬਿਲਕੁਲ ਤੁਹਾਨੂੰ ਹੋਲਸੇਲ ਰੇਟਾਂ ਤੇ ਲਾ ਲਓ ਨਾ ਵੀਰੇ ਹੋਰ।
ਬਿਲਕੁਲ ਬਿਲਕੁਲ, ਹੋਲਸੇਲ ਰੇਟਾਂ ਤੇ ਦਵਾਂਗੇ, ਕੱਲਾ ਕੱਲਾ ਪੀਸ ਵੀ।
ਠੀਕ ਆ ਜੀ। ਠੀਕ ਆ ਜੀ। ਤੇ ਹੁਣ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ ਬਾਈ ਉਹਨਾਂ ਦੀ।
300 ਦਾ ਵੇਚ ਰਿਹਾ।
ਠੀਕ ਆ ਜੀ।
ਇਹ ਵਾਲਾ ਸੂਟ ਐਨ ਵਧੀਆ ਬਰੀਕ, ਮਤਲਬ ਬਰੀਕ ਟਾਂਕੇ ਦੇ ਵਰਕ ਦੇ ਵਿੱਚ ਤੁਹਾਨੂੰ ਸਿਰਫ 225 ਰੁਪਏ ਦਾ ਪੈ ਜੂ।
ਹਾਂਜੀ ਹਾਂਜੀ
5 ਮੀਟਰ ਪੂਰਾ ਸੂਟ, ਨਾਲ 2.25 ਮੀਟਰ ਦੁਪੱਟਾ, ਸੈਮੀ ਚਨੂਨ ਦਾ ਲੈਸ ਲੱਗੀ ਹੋਊਗੀ, ਪਲਾਸ ਸਿਮਰ।
ਹਾਂਜੀ ਹਾਂਜੀ।
ਇਹਦੇ ਵਿੱਚ 2.5 ਮੀਟਰ ਦਾ ਐਨ ਦੁਪੱਟਾ ਫੁੱਲ ਕੱਢਿਆ ਹੋਊਗਾ ਤੇ ਆਹ ਫਰੰਟ ਕੱਢਿਆ ਹੋਊਗਾ ਬਾਈ।
ਲਓ ਜੀ। ਹਾਂਜੀ।
ਪੂਰਾ ਸੂਟ 5 ਮੀਟਰ ਦਾ, ਬਾਹਾਂ ਕੱਢੀਆਂ ਹੋਣਗੀਆਂ।
ਠੀਕ ਆ ਜੀ।
ਸਿਰਫ ਆਪਾਂ 1000 ਰੁਪਏ ਦੀ ਰੇਂਜ 'ਚ ਦੇ ਦੇਣਾ ਤੁਹਾਨੂੰ। ਚ ਰੰਗ ਵਾਧੂ ਮਿਲ ਜਾਣਗੇ।
ਓਕੇ ਜੀ।
ਆਹ ਦੇਖੋ ਬਾਈ, ਇਹ ਵੈਲਵਟ 5 ਮੀਟਰ 9000 ਹੈ।
ਓਕੇ ਜੀ। ਆਵੇ ਕਿੰਗ ਖਾਬ ਦੇ ਹਨਾ।
ਆਹ ਬਾਈ ਖੀਨ ਖਾਪ ਆ ਗਈ, ਇਹਦੇ ਵਿੱਚ ਰੰਗ ਡਿਜ਼ਾਈਨ ਵਾਧੂ ਨੇ।
ਹਾਂਜੀ। ਲਓ ਜੀ।
ਠੀਕ ਹੈ ਨਾ ਭੈਣੇ?
ਠੀਕ ਹੈ ਜੀ।
ਬਾਕੀ ਸਾਰੀਆਂ ਭੈਣਾਂ ਨੂੰ ਮਤਲਬ ਦੱਸਿਆ ਜਾਂਦਾ, ਆਪਾਂ ਜਿਹੜਾ ਹੋਰ ਸੇਲ ਕਰਦੇ ਆ, ਦੁਕਾਨਦਾਰਾਂ ਨੂੰ ਜਿਹੜਾ ਰੇਟ ਦਿੰਦੇ ਆ, ਉਹੀ ਰੇਟ ਦੇਣਾ ਆਪਾਂ ਨੇ ਦੁਕਾਨ ਤੇ ਉਰੇ।
ਹੂੰ। ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਹੋਰ ਦੁਕਾਨਦਾਰਾਂ ਵਾਂਗ ਜਿਵੇਂ ਵੀਡੀਓ ਪਾ ਦਿੰਦੇ ਨੇ, ਜਦੋਂ ਦੁਕਾਨ ਤੇ ਕਸਟਮਰ ਪਹੁੰਚਦਾ ਮੌਕੇ ਤੇ ਕਹਿੰਦੇ ਉਹ ਤਾਂ ਮਾਲ 2 ਦਿਨ ਪਹਿਲਾਂ ਹੀ ਵਿਕ ਗਿਆ।
ਹਾਂਜੀ ਹਾਂਜੀ
ਉਸ ਤਰ੍ਹਾਂ ਨਹੀਂ ਹੋਊਗਾ ਬਾਈ।
ਹਾਂਜੀ ਹਾਂਜੀ
ਤੁਹਾਨੂੰ ਪੂਰੇ ਸਾਲ ਜਿਹੜੇ ਚੀਜ਼ਾਂ ਦਿਖਾਈਆਂ ਨੇ, ਜਿਹੜੇ ਰੇਟ ਦਿਖਾਏ ਨੇ, ਪੂਰੇ ਸਾਲ ਮਿਲਦੇ।
ਹਾਂਜੀ ਹਾਂਜੀ।
ਹਾਂਜੀ, ਤੁਸੀਂ ਓਰੀਜਨਲ ਵੀਡੀਓ ਮੇਰੇ ਅਫੀਸ਼ੀਅਲ YouTube channel Amrit Gill vlog ਤੇ ਜਾ ਕੇ ਦੇਖ ਸਕਦੇ ਹੋ, ਉੱਥੇ ਪ੍ਰੋਪਰ ਅਪਲੋਡ ਕਰਤੀ ਹੈ। ਬਾਕੀ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਣਾ, ਤੁਸੀਂ ਲਿੰਕ ਤੇ ਓਕੇ ਕਰਕੇ ਪ੍ਰੋਪਰ ਵੀਡੀਓ ਓਰੀਜਨਲ ਦੇਖ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਸਾਰੀ ਕਲੈਕਸ਼ਨ ਦਿਖਾਵਾਂਗੇ। ਬਾਕੀ ਮੈਂ ਸਾਈਡ ਤੇ ਚੈਨਲ ਦਾ ਲੋਗੋ ਲਾਇਆ ਹੋਇਆ, ਇਹ ਮੇਰਾ ਚੈਨਲ ਆ ਅਫੀਸ਼ੀਅਲ Amrit Gill ਵਲੌਗ, ਇਹ ਤੇ ਪ੍ਰੋਪਰ ਵੀਡੀਓ ਅਪਲੋਡ ਕੀਤੀ ਹੈ, ਤੁਸੀਂ ਉੱਥੇ ਜਾ ਕੇ ਪ੍ਰੋਪਰ ਵੀਡੀਓ ਦੇਖ ਸਕਦੇ ਹੋ, ਜਾਂ ਤੁਸੀਂ ਇਹੀ ਵੀਡੀਓ ਦੀ ਸਪੀਡ ਘਟਾ ਕੇ ਇਹਨੂੰ ਦੇਖ ਸਕਦੇ ਹੋ। ਤਾਂ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਪ੍ਰੋਪਰ ਤੁਹਾਨੂੰ ਐਡਰੈਸ ਦਿਖਾਵਾਂਗੇ, ਪ੍ਰੋਪਰ ਸਾਰੀ ਵੀਡੀਓ ਦੇ ਵਿੱਚ ਬਣੇ ਰਹੋ ਐਂਡ ਤੱਕ।
ਆਪਾਂ ਹੁਣ ਦੁਕਾਨ ਤੇ ਸਰਹੰਦੀ ਗੇਟ ਬਿਲਕੁਲ ਤੁਸੀਂ ਐਂਟਰ ਹੋਣਾ। ਲਓ ਜੀ, ਸਰਹੰਦੀ ਗੇਟ ਐਂਟਰ ਹੋ ਕੇ ਤੁਸੀਂ ਇੱਧਰ ਨੂੰ ਮੁੜ ਜਾਣਾ। ਇੱਧਰ ਸਾਹਮਣੇ ਤੁਸੀਂ ਆਹ ਹੋਟਲ ਦੀ ਨਿਸ਼ਾਨੀ ਰੱਖ ਲਿਓ ਤੇ ਬਿਲਕੁਲ ਸਿੱਧਾ ਜਾਣਾ। ਲਓ ਜੀ, ਤੇ ਬਿਲਕੁਲ ਸਿੱਧਾ ਜਾਣਾ ਜੀ। ਲਓ, ਤੇ ਬਸ ਆਪਾਂ ਸ਼ਾਪ ਤੇ ਪਹੁੰਚ ਗਏ। ਲਓ ਜੀ, ਆਪਾਂ ਸ਼ਾਪ ਤੇ ਪਹੁੰਚ ਚੁੱਕੇ ਹਾਂ। ਲਓ ਜੀ, ਆਪਾਂ ਸ਼ਾਪ ਤੇ ਪਹੁੰਚ ਗਏ, ਮੋਮਿਨ ਕਲੌਥ ਹਾਊਸ, ਅੰਜੂ ਕਿੱਲੇ ਵਾਲਿਆਂ ਦੀ ਹੱਟੀ। ਚੱਲਦੇ ਹਾਂ ਆਪਾਂ ਸ਼ਾਪ ਦੇ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਅੱਜ ਆਪਾਂ ਸੂਟਾਂ ਦੀ ਕਲੈਕਸ਼ਨ। ਇਧਰੋਂ ਆਪਾਂ ਆਏ ਹਾਂ, ਪ੍ਰੋਪਰ ਤੁਸੀਂ ਐਡਰੈਸ ਸਮਝ ਗਏ ਹੋਵੋਗੇ। ਬਾਕੀ ਮੈਂ ਤੁਹਾਡਾ ਕੰਟੈਕਟ ਨੰਬਰ ਸ਼ੇਅਰ ਕਰ ਦੂੰ ਸ਼ਾਪ ਦਾ ਨਾ, ਤੁਸੀਂ ਕੰਟੈਕਟ ਨੰਬਰ ਤੇ ਗੱਲ ਕਰਕੇ ਪ੍ਰੋਪਰ ਪਹੁੰਚ ਸਕਦੇ ਹੋ। ਨਹੀਂ ਤੁਹਾਨੂੰ ਪਤਾ ਲੱਗਦਾ, ਵੈਸੇ ਪਤਾ ਲੱਗ ਗਿਆ ਹੋਊਗਾ। ਬਾਕੀ ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਅੱਜ ਆਪਾਂ ਕਲੈਕਸ਼ਨ ਬਾਈ ਉਹਨਾਂ ਦੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਬਣੇ ਰਹੋ। ਆਜੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਲਓ ਜੀ, ਹੁਣ ਆਪਾਂ ਤੁਹਾਨੂੰ ਸਾਰੀ ਕਲੈਕਸ਼ਨ ਦਿਖਾਵਾਂਗੇ। ਤੇ ਬਾਈ ਜੀ, ਕੀ ਦਿਖਾ ਰਹੇ ਹੋ ਅੱਜ ਫਿਰ?
ਬਾਈ, ਜਿਹੜੇ ਸੂਟ ਤਿਆਰ ਹੋ ਰਹੇ ਨਵੇਂ ਨਵੇਂ ਆਪਣੇ ਫੈਕਟਰੀ ਦੇ ਵਿੱਚ, ਉਹ ਸਾਰੇ ਦਿਖਾਉਣੇ ਨੇ ਤੁਹਾਨੂੰ।
ਹਾਂਜੀ। ਠੀਕ ਆ ਜੀ।
ਜਿਵੇਂ ਆਪਣੇ ਲਵ ਰੇਂਜ ਸਟਾਰਟ ਹੋ ਜੂਗੀ, ਇਹ ਬਾਜ਼ਾਰ ਦੇ ਵਿੱਚ ਕੋਈ 300 ਦਾ ਵੇਚ ਰਿਹਾ, ਕੋਈ 350 ਦਾ ਵੇਚ ਰਿਹਾ।
ਠੀਕ ਆ ਜੀ।
ਇਹ ਵਾਲਾ ਸੂਟ ਐਨ ਵਧੀਆ ਬਰੀਕ, ਮਤਲਬ ਬਰੀਕ ਟਾਂਕੇ ਦੇ ਵਰਕ ਦੇ ਵਿੱਚ ਤੁਹਾਨੂੰ ਸਿਰਫ 225 ਰੁਪਏ ਦਾ ਪੈ ਜੂ।
ਹਾਂਜੀ ਹਾਂਜੀ
5 ਮੀਟਰ ਪੂਰਾ ਸੂਟ, ਨਾਲ 2.25 ਮੀਟਰ ਦੁਪੱਟਾ, ਸੈਮੀ ਚਨੂਨ ਦਾ ਲੈਸ ਲੱਗੀ ਹੋਊਗੀ।
ਹਾਂਜੀ। ਠੀਕ ਆ ਜੀ।
ਸਿਰਫ 225 ਰੁਪਈਆਂ 'ਚ ਪੈ ਜਾਊਗਾ ਤੁਹਾਨੂੰ।
ਲਓ ਜੀ, 225 ਰੁਪਏ ਦਾ ਤੁਹਾਨੂੰ।
ਇਹਦੇ ਵਿੱਚ ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ ਬਾਈ।
ਹਾਂਜੀ ਹਾਂਜੀ।
ਲਓ ਰੰਗ ਦੇਖੋ ਬਾਈ, ਇਹਦੇ ਵਿੱਚ ਰੰਗ ਡਿਜ਼ਾਈਨ, ਮਾਲ ਜਿੰਨਾ ਕਹੋਗੇ ਓਨਾ ਇਹਦੇ ਵਿੱਚ।
ਲਓ ਜੀ। ਲਓ ਵੀ, ਤੁਹਾਨੂੰ 225 ਰੁਪਏ ਦਾ ਸੂਟ ਮਿਲ ਜਾਣਾ।
ਹਾਂਜੀ, ਆਹ ਦੇਖੋ, ਜਿਹੜਾ ਮਰਜ਼ੀ ਦੇਖੋ ਜੀ।
ਠੀਕ ਆ ਜੀ। ਤੇ ਲਓ ਦੇਖੋ ਸਾਰਾ ਹਨਾ, ਇਹ ਬਾਈ ਉਹਨਾਂ ਦੀ ਖੁਦ ਦੀ ਮੈਨੂਫੈਕਚਰੀ ਆ, ਖੁਦ ਦੀ ਆਪਣੀ ਫੈਕਟਰੀ ਆ ਨਾ।
ਤਾਂ ਤੁਹਾਨੂੰ ਅੱਜ ਬਹੁਤ ਸਸਤੇ ਸੂਟਾਂ ਦੀ ਦੁਕਾਨ ਦੇ ਉੱਤੇ ਲੈ ਕੇ ਆਏ ਆ।
ਉਸ ਤੋਂ ਬਾਅਦ ਬਾਈ ਇੱਕ ਕੱਪੜਾ ਆਹ ਬਹੁਤ ਮਸ਼ਹੂਰ ਹੈ, ਗਲਾਸ ਸਿਮਰ।
ਹਾਂਜੀ। ਹਾਂਜੀ। ਹਾਂਜੀ।
ਇਹਦੇ ਵਿੱਚ 2.5 ਮੀਟਰ ਦਾ ਐਨ ਦੁਪੱਟਾ ਫੁੱਲ ਕੱਢਿਆ ਹੋਊਗਾ ਤੇ ਆਹ ਫਰੰਟ ਕੱਢਿਆ ਹੋਊਗਾ ਬਾਈ।
ਲਓ ਜੀ। ਹਾਂਜੀ।
ਪੂਰਾ ਸੂਟ 5 ਮੀਟਰ ਦਾ, ਬਾਹਾਂ ਕੱਢੀਆਂ ਹੋਣਗੀਆਂ।
ਠੀਕ ਹੈ ਜੀ।
ਸਿਰਫ ਆਪਾਂ 1000 ਰੁਪਏ ਦੀ ਰੇਂਜ 'ਚ ਦੇ ਦੇਣਾ ਤੁਹਾਨੂੰ।
ਲਓ ਜੀ।
ਬਾਜ਼ਾਰ 'ਚ ਕੋਈ 1500 ਦਾ ਵੇਚਦਾ, ਕੋਈ 2000 ਦਾ ਵੇਚਦਾ, ਸਿਰਫ 1000 ਦੀ ਰੇਂਜ 'ਚ ਦੇ ਦੇਣਾ।
ਠੀਕ ਹੈ ਜੀ। ਹਾਂਜੀ।
ਕੱਪੜਾ ਇੱਕ ਜਾਮ ਦੇ ਉੱਤੇ ਚੱਲਦਾ, ਕਿਉਂਕਿ ਗਰਮੀਆਂ ਦੇ ਵਿੱਚ ਔਰ ਸਰਦੀਆਂ ਦੇ ਵਿੱਚ ਇਹ ਲਗਾਤਾਰ ਕੱਪੜਾ ਵਿਕਦਾ।
ਹਾਂਜੀ।
ਜਿਵੇਂ ਇਹ ਵਾਲੇ ਨੇ ਜਾਮ ਦੇ ਸੂਟ, ਇਹ ਵੀ ਤੁਹਾਨੂੰ ਕਮਲ ਚਨੂਨ ਦੇ ਦੁਪੱਟੇ ਨਾਲ, ਦੁਪੱਟਾ ਇਹਦਾ ਨਾਲ ਹੋਊਗਾ ਤੁਹਾਨੂੰ।
ਹਾਂਜੀ। ਹਾਂਜੀ। ਠੀਕ ਹੈ ਜੀ। ਲਓ ਵੀ, ਦਿਖਾਉਣੇ ਆ ਤੁਹਾਨੂੰ ਦੁਪੱਟਾ ਆ ਗਿਆ ਨਾਲ।
ਆਹ ਦੇਖੋ, ਆਹ ਇਹਦਾ ਦੁਪੱਟਾ 2.5 ਮੀਟਰ ਦਾ ਵੱਡੇ ਪਣੇ 'ਚ ਵਰਕ ਫੁੱਲ ਹੋਇਆ ਹੋਊਗਾ।
ਠੀਕ ਹੈ ਜੀ।
ਇਹ 1000 ਰੁਪਏ ਦੀ ਰੇਂਜ 'ਚ ਦੇਣਾ।
ਲਓ ਜੀ, ਆਹ 1000 ਰੁਪਏ ਦਾ ਤੁਹਾਨੂੰ ਨਾ।
ਤੇ ਹਾਂ, ਕੱਪੜਾ ਇੱਕ ਆਪਣੇ ਕ੍ਰਸ਼ ਸ਼ਿਮਰ ਚੱਲਦੀ ਆ, ਆਹ ਵਾਲਾ ਕੱਪੜਾ,
ਹਾਂਜੀ ਹਾਂਜੀ।
ਇਹ ਵੀ ਤੁਹਾਨੂੰ 1000 ਰੁਪਏ ਦੀ ਰੇਂਜ ਦੇਣਾ। ਇਹ ਵੀ ਕੋਈ 1500 ਦਾ ਵੇਚਦਾ।
ਠੀਕ ਹੈ ਜੀ।
5 ਤੋਂ ਲੈ ਕੇ 6 ਮੀਟਰ ਦੇ ਵਿੱਚ ਵਿੱਚ ਕੱਪੜਾ ਹੋਊਗਾ ਬਾਈ।
ਲਓ ਵੀ।
ਆਹ ਦੇਖੋ, ਫਰੰਟ ਬਣੇ ਹੋਏ ਨੇ, ਆਹ ਦੁਪੱਟੇ ਨੇ, ਆਹ ਲਓ ਬਾਈ, ਠੀਕ ਹੈ ਨਾ ਜੀ।
ਠੀਕ ਹੈ ਜੀ। ਆਹ ਵੀ ਤੁਹਾਨੂੰ 1000 ਰੁਪਏ ਦਾ ਮਿਲ ਜਾਣਾ ਹਨਾ। ਤੇ ਆਹ ਦੁਪੱਟਾ ਆ ਗਿਆ ਨਾਲ ਇਹਦੇ। ਲਓ ਵੀ, ਆਹ ਦੁਪੱਟਾ ਆ ਗਿਆ ਨਾਲ ਹਨਾ।
ਉਸ ਤੋਂ ਬਾਅਦ ਬਾਈ ਆ ਜਾਂਦੇ ਇਹ 'ਚ ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਿਓ। ਜਿਵੇਂ ਆਹ ਰੰਗ ਵੀ ਇਹਦੇ ਵਿੱਚ ਹੈ, ਆਹ ਰੰਗ ਵੀ ਵਿੱਚ ਹੈ, ਰੰਗ ਸਰਦਾਰੀ ਰੰਗਾਂ ਮਿਲਣਗੇ, ਠੀਕ ਹੈ ਨਾ ਬਾਈ।
ਠੀਕ ਹੈ ਜੀ। ਹਾਂ, ਰੰਗ ਆਪਸ਼ਨ ਤਾਂ ਮਤਲਬ ਹਰ ਇੱਕ ਸੂਟਾਂ 'ਚ ਹੁੰਦੀ ਨੇ ਨਾ। ਹਾਂਜੀ। ਠੀਕ ਹੈ, ਠੀਕ ਹੈ ਜੀ।
ਉਸ ਤੋਂ ਬਾਅਦ ਮਸਲੀਨ ਆ ਜਾਂਦਾ, ਮਸਲੀਨ ਨਾਲ ਹੈਂਡ ਕਰਿਆ ਹੋਇਆ, ਮਸਲੀਨ ਦਾ ਪੂਰਾ 5 ਮੀਟਰ ਸੂਟ ਹੋਊਗਾ।
ਹਾਂਜੀ। ਲਓ ਜੀ।
ਇਹ ਮਾਲ ਸਾਰਾ ਸੈੱਟ ਵਾਈਜ਼ ਮਿਲੂਗਾ।
ਠੀਕ ਹੈ ਜੀ।
ਸਿਰਫ ਵੀਡੀਓ ਕਰਕੇ ਆਪਾਂ ਛੋਟੀ ਵੀਡੀਓ ਬਣਾਉਣ ਕਰਕੇ ਵੀ ਆਪਾਂ ਇੱਕ ਇੱਕ ਪੀਸ ਦਿਖਾ ਰਹੇ ਹਾਂ, ਸੈੱਟ ਵਾਈਜ਼ ਮਾਲ ਮਿਲੂਗਾ।
ਠੀਕ ਹੈ, ਠੀਕ। ਹਾਂਜੀ ਹਾਂਜੀ।
ਆਹ ਦੇਖੋ, ਆਹ ਦੁਪੱਟਾ ਪਿਓਰ ਦਾ, ਇਹਦੇ ਨਾਲ ਮਸਲੀਨ ਦੇ ਉੱਤੇ ਹੈਂਡ ਵਰਕ ਹੋਇਆ ਹੋਇਆ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਵੀ ਤੁਹਾਨੂੰ 950 ਦੀ ਰੇਂਜ 'ਚ ਦੇ ਦਾਂਗੇ।
ਠੀਕ ਹੈ ਜੀ। ਲਓ ਜੀ, 950 ਦਾ।
ਉਸ ਤੋਂ ਬਾਅਦ ਬਾਈ ਕਰੇਬ ਕੱਪੜਾ ਬਹੁਤ ਮਸ਼ਹੂਰ ਹੈ।
ਹਾਂਜੀ।
ਆਹ ਦੇਖੋ, ਫਰਕਾਬਾਦੀ ਡਿਜ਼ਾਈਨ, ਡਿਜ਼ਾਈਨ ਇੱਕ ਤੋਂ ਇੱਕ ਮਿਲਣਗੇ। ਜਿਵੇਂ ਇੱਕ ਮੈਂ ਤੁਹਾਨੂੰ ਇੱਕ ਇੱਕ ਪੀਸ ਦਿਖਾ ਰਿਹਾ, ਇਹਦੇ ਵਿੱਚ ਮੰਨ ਕੇ ਚਲੋ 20 20 25 25 ਡਿਜ਼ਾਈਨ ਨੇ, ਉਹਨਾਂ ਦੇ ਵਿੱਚ ਰੰਗ ਵੀ ਮਿਲਣਗੇ।
ਹਾਂਜੀ। ਠੀਕ ਹੈ ਜੀ।
ਲਓ ਬਾਈ, ਜਿਵੇਂ ਫਰੰਟ ਸਾਰਾ ਕੱਢਿਆ ਹੋਇਆ, ਆਪਣੇ ਹਰੇਕ ਪ੍ਰੋਪਰ ਸੂਟ ਦੇ ਬਾਹਾਂ ਬਣੀਆਂ ਹੋਣਗੀਆਂ।
ਠੀਕ ਹੈ ਜੀ। ਹਾਂਜੀ।
ਆਹ ਦੇਖੋ, ਬਾਹਾਂ ਬਣੀਆਂ ਹੋਈਆਂ ਨੇ, ਸਾਈਡ ਤੇ ਕਢਾਈ ਆ ਤੇ ਕਮਲ ਚਨੂਨ ਦੇ ਸਾਰੇ ਨਾਲ ਦੁਪੱਟੇ ਨੇ।
ਓਕੇ ਜੀ। ਹਾਂਜੀ।
ਆਹ ਦੇਖੋ, 2.5 2.5 ਮੀਟਰ ਦੇ।
ਠੀਕ ਹੈ ਜੀ।
ਆਹ ਰੈਸਟ ਕਲਰ ਆ ਗਿਆ ਮੋਰ ਪੰਖੀਆਂ ਨਾਲ।
ਲਓ ਜੀ।
ਜਿਵੇਂ ਇਹਦੇ ਵਿੱਚ ਆਹ ਦੇਖੋ, ਰੰਗ ਸਾਰੇ ਮਿਲਣਗੇ।
ਹਾਂਜੀ। ਹਾਂਜੀ।
ਆਹ ਰੰਗ ਆ ਗਿਆ, ਆਹ ਆ ਗਿਆ, 4 4 5 5 6 6 ਰੰਗ ਮਿਲਣਗੇ।
ਲਓ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇੱਕ ਕੱਪੜਾ ਵਿਚਿੱਤਰਾ ਬਹੁਤ ਮਸ਼ਹੂਰ ਹੈ, ਵਿਚਿੱਤਰਾ ਸਿਮਰ ਕਹਿੰਦੇ ਨੇ।
ਹਾਂਜੀ।
ਇਹਦੇ ਵਿੱਚ ਵੀ ਰੰਗ ਡਿਜ਼ਾਈਨ ਮਿਲ ਜਾਣਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਵੀ ਤੁਹਾਨੂੰ 1000 1100 ਦੀ ਰੇਂਜ 'ਚ ਦੇ ਦਾਂਗੇ, ਮਤਲਬ 1000 'ਚ ਹੀ ਦੇ ਦਾਂਗੇ।
ਲਓ ਵੀ, 1000 ਚ ਹੀ ਲਓ ਵੀ।
ਹਾਂਜੀ ਹਾਂ, ਆਹ ਲਓ ਬਾਈ, ਚੱਕੋ, ਦੇਖੋ ਫਰੰਟ ਕੱਢਿਆ ਹੋਇਆ ਬਾਈ।
ਚੱਕੋ ਵੀ। ਤੇ ਆਹ ਤੁਹਾਨੂੰ 1000 ਰੁਪਏ ਦਾ ਸੂਟ ਮਿਲ ਜਾਣਾ।
ਉਸ ਤੋਂ ਬਾਅਦ ਆਹ ਵਾਲਾ ਹੋ ਗਿਆ ਆਪਣੇ, ਠੀਕ ਹੈ ਨਾ ਬਾਈ।
ਹਾਂਜੀ।
ਤੇ ਇਹਦਾ ਦੁਪੱਟਾ ਵੀ ਐਨ 2.5 ਮੀਟਰ ਫੁੱਲ ਕੱਢਿਆ ਹੋਊਗਾ।
ਠੀਕ ਹੈ ਜੀ।
ਦੁਪੱਟਾ ਵੀ ਐ ਵੀ ਲੋਕ ਸੂਟ ਦਾ ਕੱਪੜਾ ਵਧੀਆ ਲਾ ਦਿੰਦੇ ਨੇ, ਦੁਪੱਟੇ ਦਾ ਹਲਕਾ ਲਾ ਦਿੰਦੇ ਨੇ, ਉਹ ਨਹੀਂ ਹੋਊਗਾ, ਦੁਪੱਟੇ ਦਾ ਕੱਪੜਾ ਵੀ ਨਾਲ ਦਾ ਹੀ ਹੋਊਗਾ ਸਿਮਰ ਦਾ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਲਓ ਵੀ, ਚੈੱਕ ਕਰੋ ਹਨਾ, ਤੁਸੀਂ ਦੇਖ ਸਕਦੇ ਹੋ।
ਦੇਖੋ ਬਾਈ ਫਿਨਿਸ਼ਿੰਗ।
ਲਓ ਵੀ।
ਉਸ ਤੋਂ ਬਾਅਦ ਬਾਈ ਵੈਲਵਟ ਮਿਲ ਜੂਗੀ। ਨਵੇਦ, ਵੈਲਵਟ ਦੇ ਪੀਸ ਬਣਾਈ।
ਓਕੇ ਜੀ। ਤੇ ਵੈਲਵਟ ਦਿਖਾਉਣੇ ਆ ਨਾ।
ਵੈਲਵਟ ਬਾਈ ਆਪਣਾ ਖੁਦ ਉੱਥੇ ਤਿਆਰ ਹੋ ਰਿਹਾ ਆ। ਤੁਹਾਨੂੰ ਬਾਕੀ ਇੱਧਰੋਂ ਮੈਂ ਪੀਸ ਦਿਖਾ ਦਿੰਦਾ ਵੈਲਵਟ ਦੇ।
ਓਕੇ ਜੀ। ਹਾਂਜੀ ਹਾਂਜੀ। ਲਓ ਵੀ, ਤੁਹਾਨੂੰ ਵੈਲਵਟ ਦਿਖਾਉਣੇ ਆ ਹੁਣ।
ਹਾਂ, ਆਹ ਦੇਖੋ ਬਾਈ, ਇਹਦੇ ਵਿੱਚ ਰੰਗ ਵਾਧੂ ਮਿਲ ਜਾਣਗੇ।
ਤੇ ਆਹ ਵੈਲਵਟ ਦੇ ਆ ਗਏ। ਹਾਂਜੀ। ਓਕੇ ਜੀ।
ਆਹ ਦੇਖੋ ਬਾਈ, ਇਹ ਵੈਲਵਟ 5 ਮੀਟਰ 9000 ਹੈ।
ਓਕੇ ਜੀ।
ਰੰਗ ਸਿੱਟੀ ਜਦ ਮੈਂ ਕਹੂੰਗਾ 9000 ਵੈਲਵਟ ਆ ਬਾਈ। ਇਹਦੀ ਪਛਾਣ ਹੁੰਦੀ ਹੈ, ਕੱਪੜਾ ਇੱਕ ਤਾਂ ਵਾਧਾ ਨਹੀਂ ਹੁੰਦਾ, ਪਿਓਰ ਵੈਲਵਟ ਹੁੰਦੀ ਹੈ।
ਓਕੇ ਓਕੇ ਜੀ।
ਕਿ ਇਹਦੇ ਕੰਨੀ ਤੇ 9000 ਰੁਪਇਆ, 9000 ਲਿਖਿਆ ਹੁੰਦਾ ਮਤਲਬ, ਠੀਕ ਹੈ ਬਾਈ।
ਓਕੇ ਓਕੇ ਜੀ। ਲਓ ਜੀ, ਆਹ ਲਿਖਿਆ ਹੋਇਆ ਨਾ 9000।
ਆਹ ਨਾਲ ਸ਼ਾਲ ਵੀ ਵੈਲਵਟ ਦੀ ਆ।
ਓਕੇ ਜੀ।
ਇਹ ਤੁਹਾਨੂੰ ਨੈਟ ਬਸ ਕੋਈ ਬਾਜ਼ਾਰ 'ਚ 2000 ਦਾ ਵੇਚਦਾ, 2500 ਦਾ ਵੇਚਦਾ, ਪਿਓਰ ਵੈਲਵਟ ਦਾ ਤੁਹਾਨੂੰ 1500 'ਚ ਪਊਗਾ।
ਹਾਂਜੀ।
ਇਹਦੇ ਰੰਗ ਦੇਖੋ, ਰੰਗ ਸਿੱਟੀ ਰੰਗ ਆ ਦੇਖੋ ਬਾਈ, ਇਹਦੇ ਰੰਗ ਰੰਗ ਵਾਧੂ ਮਿਲ ਜਾਣਗੇ।
ਲਓ ਵੀ, 1500 ਦੇ ਤੇ ਰੰਗ ਦੇਖ ਲਓ ਬਾਕੀ ਹੈ ਨਾ। 1500 ਦਾ ਤੁਹਾਨੂੰ ਪੈਣ। ਲਓ ਵੀ।
ਲਓ, ਸਾਰਿਆਂ ਨਾਲ ਦੁਪੱਟੇ ਨਾਲ ਹੋਣਗੇ। ਨਾਭੀ ਹੋ ਗਿਆ, ਨੀਲਾ ਹੋ ਗਿਆ, ਮੋਰ ਪੰਖੀਆ ਹੋ ਗਿਆ।
ਠੀਕ ਆ ਜੀ। ਠੀਕ ਆ ਜੀ।
ਉਸ ਤੋਂ ਬਾਅਦ ਬਾਈ ਜਿਹੜਾ ਸਭ ਤੋਂ ਫੇਮਸ ਹੈ ਇਸ ਵਾਰ ਕੱਪੜਾ ਜਿਹੜਾ ਚੱਲ ਰਿਹਾ, ਖੀਨ ਖਾਪ।
ਹਾਂਜੀ।
ਖੀਨ ਖਾਪ ਤੁਹਾਨੂੰ ਆਲ ਓਵਰ ਮਿਲ ਜੂਗਾ। ਆ ਖੀਨ ਖਾਪ ਫੜਾਈ ਹੋਈ, ਖੀਨ ਖਾਪ ਤੁਹਾਨੂੰ ਸਾਰੇ ਰੰਗ ਮਿਲ ਜਾਣਗੇ।
ਹਾਂਜੀ। ਲਓ ਵੀ ਦੇਖ। ਠੀਕ ਆ ਜੀ।
ਆ ਲਓ, ਆ ਬਾਈ ਖੀਨ ਖਾਪ ਆ ਗਈ, ਇਹਦੇ ਵਿੱਚ ਰੰਗ ਡਿਜ਼ਾਈਨ ਵਾਧੂ ਨੇ।
ਤੇ ਆਹ ਵੀ ਕਿੰਗ ਖਾਬ ਦੇ ਹਨਾ। ਹਾਂਜੀ। ਲਓ ਵੀ।
ਲਓ ਬਾਈ, ਬਲੈਕ ਰੰਗ ਆ ਗਿਆ, ਆਪਣੇ ਰੰਗ ਵਾਧੂ ਨੇ, ਮੰਨ ਕੇ ਹੋਰ ਵੀ ਚੱਲੀ ਆ, ਮੂਹਰੇ ਮੂਹਰੇ ਹੋਰ ਵੀ ਪਏ ਨੇ ਰੰਗ ਖਾਨਿਆਂ ਦੇ ਵਿੱਚ।
ਆਹ ਦੇਖੋ। ਹਾਂਜੀ। ਠੀਕ ਹੈ, ਠੀਕ ਹੈ, ਆਪਾਂ ਉਹਦੇ ਕੈਮਰਾ ਮਾਰ ਦਾਂਗੇ ਜਾਂਦੇ ਕੋਈ ਨਾ।
ਹਾਂਜੀ ਹਾਂਜੀ, ਆ ਲਓ ਬਾਈ, ਜੇ ਇਹ ਪੂਰਾ ਸੂਟ ਲੈਣਾ ਭੈਣ ਨੇ, ਮਤਲਬ ਬਾਜ਼ਾਰ 'ਚ ਕੋਈ 1500 ਦਾ ਵੇਚਦਾ, ਕੋਈ 2000 ਦਾ ਵੇਚਦਾ, ਸਿਰਫ ਆਪਾਂ 1000 ਰੁਪਏ 'ਚ ਸੂਟ ਦੇਵਾਂਗੇ, 500 ਰੁਪਏ ਦਾ ਕਮੀਜ਼ ਦੇਵਾਂਗੇ।
ਲਓ ਵੀ। ਹਾਂਜੀ ਹਾਂਜੀ। ਲਓ ਵੀ, ਠੀਕ ਆ ਜੀ।
ਪਿਓਰ ਖੀਨ ਖਾਪ ਆ। ਕਿਸੇ ਨੇ ਮੈਚਿੰਗ ਬਣਵਾਉਣਾ, ਪੂਰਾ ਸੂਟ 1000 ਰੁਪਏ ਦਾ, 500 ਦਾ।
ਮਤਲਬ ਪੂਰਾ ਸੂਟ ਮਤਲਬ 1000 ਰੁਪਏ ਦਾ। ਠੀਕ ਹੈ, ਕੱਲਾ ਕਮੀਜ਼ ਲੈਣਾ ਉਹ 500 ਦਾ। ਠੀਕ ਆ ਜੀ।
ਤੇ ਰੰਗ ਇਹਦੇ ਵਿੱਚ ਡਿਜ਼ਾਈਨ ਵਾਧੂ।
ਠੀਕ ਆ ਜੀ।
ਜੇ ਕਿਸੇ ਨੇ ਮੈਚਿੰਗ ਬਣਵਾ ਕੇ ਲੈਣਾ, ਫਿਰ ਆ ਸਿਮਰ ਦੀ ਸਲਵਾਰ ਲੱਗਦੀ ਆ ਨਾਲ, ਜਿਵੇਂ ਇਸ ਤਰ੍ਹਾਂ ਮੈਚਿੰਗ ਬਣਦਾ, ਸਿਮਰ ਦੀ ਸਲਵਾਰ ਬਣਦੀ, ਫਿਰ 800 ਦਾ ਪਊਗਾ।
ਹਾਂਜੀ ਹਾਂਜੀ ਹਾਂਜੀ। ਫਿਰ 800 ਦਾ, ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਹੋਰ ਵੈਰਾਈਟੀਆਂ ਵਾਧੂ ਨੇ ਭਾਈ, ਹੈਂਡ ਵਰਕ 'ਚ ਮਿਲ ਜਾਣਗੀਆਂ, ਥ੍ਰੈਡ ਵਰਕ 'ਚ ਮਿਲ ਜਾਣਗੀਆਂ।
ਲਓ ਜੀ, ਫਿਰ 800 ਰੁਪਏ ਦਾ ਪਊਗਾ। ਠੀਕ ਆ ਜੀ, ਓਕੇ ਜੀ। ਹਾਂਜੀ ਹਾਂਜੀ।
ਬਾਕੀ ਪ੍ਰਿੰਟ ਆਪਣੇ ਲਈ ਹਰ ਤਰ੍ਹਾਂ ਦਾ ਹੁੰਦਾ।
ਠੀਕ ਆ ਜੀ।
ਪ੍ਰਿੰਟ ਆ ਜਿਹੜਾ ਸਰਦੀਆਂ ਵਾਲਾ ਮੋਟਾ ਵੀ ਮਿਲ ਜੂ, ਗਰਮੀ ਵਾਲਾ ਪ੍ਰਿੰਟ ਵੀ ਮਿਲ ਜੂਗਾ, ਸਾਰੇ ਤਰ੍ਹਾਂ ਦੇ ਹੁੰਦੇ ਨੇ ਆਪਣੇ ਲਈ।
ਠੀਕ ਆ ਜੀ। ਠੀਕ ਆ ਜੀ।
ਲਓ, ਇੱਕ ਕੱਪੜਾ ਬਾਈ ਆ ਚੱਲ ਰਿਹਾ ਆਪਣੇ ਜਾਪਾਨੀ ਸਾਟਨ।
ਲਓ ਜੀ। ਹਾਂਜੀ ਹਾਂਜੀ।
ਹਾਂ, ਇਹਦੇ ਵਿੱਚ ਤੁਹਾਨੂੰ ਵਰਕ
ਲਓ ਵੀ, ਠੀਕ ਆ ਜੀ।
ਪ੍ਰੋਪਰ ਦੁਪੱਟਾ ਬਾਈ।
ਠੀਕ ਆ ਜੀ।
ਤੇ ਉਸ ਤੋਂ ਬਾਅਦ ਬਾਈ ਪਿਓਰ ਨੈਚੁਰਲ ਕਰੇਬ, ਉਹਦੇ ਵਿੱਚ ਵੀ ਤੁਹਾਨੂੰ ਥ੍ਰੈਡ ਵਰਕ ਬਹੁਤ ਮਿਲ ਜਾਣਗੇ ਜਿਹੜੇ ਆਪਾਂ ਤਿਆਰ ਕਰਦੇ ਹਾਂ।
ਹਾਂਜੀ। ਲਓ ਜੀ। ਹਾਂਜੀ।
ਸਿਰਫ ਜਿਹੜਾ ਇਹ ਵਾਲਾ ਸਾਟਨ ਵਾਲਾ, ਇਹ ਵੀ ਤੁਹਾਨੂੰ 1000 ਰੁਪਏ ਦੀ ਰੇਂਜ ਪਊਗਾ। ਜਿਹੜਾ ਆਹ ਵਾਲਾ, ਇਹ ਤੁਹਾਨੂੰ ਸਿਰਫ 1500 ਦੀ ਰੇਂਜ ਪਊਗਾ, ਪਿਓਰ ਨੈਚੁਰਲ ਕਰੇਬ ਤੇ।
ਠੀਕ ਆ ਜੀ। ਲਓ ਜੀ, ਤੇ ਆਹ 1500 ਰੁਪਏ ਦਾ ਹੈ ਨਾ।
ਹਾਂ ਬਾਈ, ਇਹਦੇ ਵਿੱਚ ਜਿਵੇਂ ਰੰਗ ਬਹੁਤ ਸੋਹਣੇ ਸੋਹਣੇ ਆਉਂਦੇ ਨੇ, ਜਿਵੇਂ ਵਾਈਨ ਕਲਰ ਹੋ ਗਿਆ, ਰੈਸਟ ਕਲਰ ਦਾ ਬਹੁਤ ਸੋਹਣਾ ਟ੍ਰੈਂਡ ਹੈ, ਮੋਰ ਪੰਖੀਆ ਹੋ ਗਿਆ, ਲਵੰਡਰ ਹੋ ਗਿਆ, ਰੰਗ ਇਹਨਾਂ 'ਚ ਵਾਧੂ ਮਿਲ ਜਾਣਗੇ।
ਹਾਂਜੀ। ਠੀਕ ਆ ਜੀ। ਠੀਕ ਆ ਜੀ। ਹਾਂਜੀ।
ਉਸ ਤੋਂ ਬਾਅਦ ਬਾਈ ਆਪਣੇ ਲਵੇ ਹੈਂਡ ਵਰਕ 'ਚ ਹੁੰਦੇ ਨੇ, ਹੈਂਡ ਵਰਕ ਜਿੰਨੇ ਮਰਜ਼ੀ ਲੈ ਲਓ ਕੁਛ।
ਠੀਕ ਆ ਜੀ। ਹਾਂਜੀ ਹਾਂਜੀ।
ਆ ਲਓ ਬਾਈ, ਹਾਂ, ਇਹ ਪ੍ਰੋਪਰ ਹੈਂਡ ਵਰਕ ਹੋਇਆ ਬਾਈ, 5 ਮੀਟਰ ਪਿਓਰ ਨੈਚੁਰਲ ਕਰੇਬ ਆ, ਕਮਲ ਚਨੂਨ ਦਾ ਦੁਪੱਟਾ ਵੀ ਵਰਕ ਹੋਇਆ ਹੋਇਆ।
ਤੇ ਆ ਗਏ ਹੈਂਡ ਵਰਕ ਦੇ ਹੈ ਨਾ ਇਹ। ਓਕੇ ਜੀ।
ਆ ਲਓ, ਇਹ ਸਿਰਫ ਤੁਹਾਨੂੰ ਦੇ ਦਾਂਗੇ 2500 ਦੀ ਰੇਂਜ 'ਚ।
ਲਓ ਜੀ, 2500 ਰੁਪਏ ਦਾ।
ਬਾਹਾਂ ਵੀ ਵਰਕ ਹੋਈਆਂ ਹੋਣਗੀਆਂ।
ਹਾਂਜੀ
ਆ ਲਓ ਬਾਈ, ਆਹ ਦੇਖ ਲਓ, ਸੇਮ ਆਹ ਚੀਜ਼ ਹੈ। ਅੱਜ ਕੱਲ੍ਹ ਮੋਤੀ ਦਾ ਬਹੁਤ ਕੰਮ ਚੱਲ ਰਿਹਾ ਬਾਈ।
ਹਾਂਜੀ।
ਆਹ ਦੇਖੋ, ਹਾਂਜੀ, ਇਹ ਵੀ ਪਿਓਰ ਹੈਂਡ ਵਰਕ ਆ ਗਿਆ ਬਾਈ।
ਓਕੇ ਜੀ, ਇਹ ਵੀ ਹੈਂਡ ਵਰਕ ਆ ਗਿਆ ਜੀ। ਠੀਕ ਆ ਜੀ।
ਆਹ ਦੁਪੱਟਾ ਚੰਪੇ ਵਾਲਾ ਹੁੰਦਾ, ਇਹ ਸਿਰਫ ਤੁਹਾਨੂੰ ਦੇ ਦਾਂਗੇ ਆਪਾਂ 2250 ਦੀ ਰੇਂਜ 'ਚ।
ਹਾਂਜੀ। ਲਓ ਜੀ, 2250 ਦਾ। ਠੀਕ ਆ ਜੀ।
ਹਾਂ, ਬਾਕੀ ਹੋਰ ਬਥੇਰੇ ਪਏ ਨੇ, ਪੇਂਟ ਵਾਲੇ ਹੋ ਗਏ, ਪ੍ਰਿੰਟ ਹੋ ਗਏ, ਹੋਰ ਆਈਟਮਾਂ ਵਾਧੂ, ਜਿੰਨੀਆਂ ਮਰਜ਼ੀ ਲੈ ਲਓ।
ਠੀਕ ਹੈ। ਹਾਂਜੀ।
ਜਦੋਂ ਭੈਣਾਂ ਪਹੁੰਚਣਗੀਆਂ ਇੱਥੇ ਆ ਕੇ, ਯਾਨੀ ਕਿ ਦੇਖਣਗੀਆਂ ਬਹੁਤ ਸੋਹਣੇ ਸੋਹਣੇ ਮਤਲਬ ਡਿਜ਼ਾਈਨ ਔਰ ਰੇਟ ਬਿਲਕੁਲ ਜਾਇਜ਼, ਠੀਕ ਹੈ ਨਾ ਭੈਣੇ?
ਠੀਕ ਆ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਸਾਰੀਆਂ ਭੈਣਾਂ ਨੂੰ ਮਤਲਬ ਦੱਸਿਆ ਜਾਂਦਾ, ਆਪਾਂ ਜਿਹੜਾ ਹੋਰ ਸੇਲ ਕਰਦੇ ਹਾਂ, ਦੁਕਾਨਦਾਰਾਂ ਨੂੰ ਜਿਹੜਾ ਰੇਟ ਦਿੰਦੇ ਆ, ਉਹੀ ਰੇਟ ਦੇਣਾ ਆਪਾਂ ਨੇ ਦੁਕਾਨ ਤੇ ਉਰੇ।
ਹੂੰ। ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਹੋਰ ਦੁਕਾਨਦਾਰਾਂ ਵਾਂਗ ਜਿਵੇਂ ਵੀਡੀਓ ਪਾ ਦਿੰਦੇ ਨੇ, ਜਦੋਂ ਦੁਕਾਨ ਤੇ ਕਸਟਮਰ ਪਹੁੰਚਦਾ ਮੌਕੇ ਤੇ ਕਹਿੰਦੇ ਉਹ ਤਾਂ ਮਾਲ 2 ਦਿਨ ਪਹਿਲਾਂ ਹੀ ਵਿਕ ਗਿਆ, ਉਸ ਤਰ੍ਹਾਂ ਨਹੀਂ ਹੋਊਗਾ ਭਾਈ।
ਹਾਂਜੀ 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 ਹਾਂਜੀ
ਤੁਹਾਨੂੰ ਪੂਰੇ ਸਾਲ ਜਿਹੜੇ ਚੀਜ਼ਾਂ ਦਿਖਾਈਆਂ ਨੇ, ਜਿਹੜੇ ਰੇਟ ਦਿਖਾਏ ਨੇ, ਪੂਰੇ ਸਾਲ ਮਿਲਦੇ ਰਹਿਣਗੇ।
ਹਾਂਜੀ ਹਾਂਜੀ।
ਨਵੇਂ ਨਵੇਂ ਹੋਰ ਜਿਹੜੇ ਕੱਪੜੇ ਆਉਂਦੇ ਰਹਿਣਗੇ, ਉਹਨਾਂ ਦੇ ਵਰਕ ਹੋ ਕੇ ਨਾਲ ਦੀ ਨਾਲ ਮਿਲਦੇ ਰਹਿਣਗੇ ਬਾਈ ਤੁਹਾਨੂੰ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਆ ਲਓ, ਬਾਕੀ ਭਾਈ ਜਿਹੜੀ ਮੈਂ ਖੀਨ ਖਾਪ ਆ, ਇਹ ਵਰਕ ਦੇ ਵਿੱਚ ਵੀ ਆ, ਜਿਵੇਂ ਆਪਣੀ ਫੈਕਟਰੀ ਦੇ ਵਿੱਚ ਤਿਆਰ ਕਰਦੇ ਹਾਂ ਅਸੀਂ।
ਲਓ ਵੀ। ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਵਾਲੇ ਜਿਵੇਂ ਕਮੀਜ਼ ਹੁੰਦੇ ਨੇ, ਆ ਦੇਖੋ, ਕਮੀਜ਼ ਦੇ ਉੱਤੇ ਸਾਰਾ ਵਰਕ ਹੋਇਆ ਹੋਇਆ ਜਰੀ ਦਾ।
ਹਾਂਜੀ ਹਾਂਜੀ। ਲਓ ਜੀ।
ਤੇ ਇਹਦੇ ਨਾਲ ਆਹ ਵਾਲਾ ਦੁਪੱਟਾ ਆ ਗਿਆ 2.5 ਮੀਟਰ ਦਾ, ਫੋਰ ਸਾਈਡ ਕੱਢਿਆ ਹੋਇਆ। ਆਹ ਸਲਵਾਰ ਤੇ ਵਰਕ ਆ ਗਿਆ ਮੂਹਰੀਆਂ ਤੇ।
ਠੀਕ ਹੈ ਜੀ।
ਇਹਨਾਂ ਦੇ ਵਿੱਚ ਜਿਵੇਂ ਰੰਗ ਵਾਧੂ ਮਿਲ ਜਾਣਗੇ, ਜਿਵੇਂ ਆਹ ਰੰਗ ਹੋ ਗਿਆ, ਹਾਂ, ਮਸਟਰਡ ਕਲਰ ਆ ਗਿਆ, ਔਰੇਂਜ ਆ ਗਿਆ, ਨੇਵੀ ਆ ਗਿਆ, ਬੀ ਸ਼ੇਪ ਗਲੇ ਵਾਲਾ, ਯਾਨੀ ਕਿ ਡਿਜ਼ਾਈਨ ਤਾਂ ਅਲੱਗ-ਅਲੱਗ ਆਉਂਦੇ, ਬਲੈਕ ਆ ਗਿਆ, ਨੀਲਾ ਆ ਗਿਆ, ਨੇਵੀ ਤੇ ਮਜੰਟਾ ਨਾਭੀ ਆ ਗਿਆ, ਹੋਰ ਵਾਧੂ ਰੰਗ ਸਾਰੇ ਲਗਭਗ ਤਿਆਰ ਹੁੰਦੇ ਨੇ ਵਰਕ ਦੇ ਵਿੱਚ, ਜਿੰਨੇ ਮਰਜ਼ੀ ਦੇਖਿਓ ਤੁਸੀਂ ਭਾਈ।
ਓਕੇ ਜੀ। ਲਓ ਜੀ, ਆਹ ਰੰਗ ਆ ਗਿਆ ਨਾ। ਹੂੰ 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 ਹੂੰ। ਹਾਂਜੀ। ਲਓ ਵੀ। ਠੀਕ ਹੈ ਜੀ। ਲਓ ਵੀ। ਹਾਂਜੀ ਹਾਂਜੀ।
ਬਾਕੀ ਹੈਂਡ ਵਰਕ ਦੇ ਵਿੱਚ ਆਹ ਜਿਵੇਂ ਜਾਲ ਵਾਲੇ ਸੂਟਾਂ ਦਾ ਬਹੁਤ ਟ੍ਰੈਂਡ ਆ, ਪੂਰਾ ਫਰੰਟ ਜਾਲ ਨਾਲ ਬਣਿਆ ਹੁੰਦਾ ਹੈਂਡ ਵਰਕ 'ਚ।
ਲਓ ਵੀ। ਹਾਂਜੀ।
ਆ ਲਓ ਬਾਈ, ਆਹ ਪੂਰਾ ਜਾਲ ਫਰੰਟ ਹੈਂਡ ਬਣਿਆ ਹੁੰਦਾ ਤੇ ਦੁਪੱਟਾ ਵੀ ਇਹਦਾ ਹੈਂਡ 'ਚ ਹੀ ਬਣਿਆ ਹੁੰਦਾ, ਕਮਲ ਚਨੂਨ ਦਾ, ਮਤਲਬ ਚਨੂਨ ਦਾ ਦੁਪੱਟਾ ਹੁੰਦਾ, ਪਿਓਰ ਚਨੂਨ।
ਠੀਕ ਹੈ ਜੀ।
ਆ ਦੇਖੋ, ਮੋਤੀਦਾਰ ਗੋਟਾ ਪੱਤੀ ਦਾ ਐਨ ਵਧੀਆ ਵਰਕ, ਵਧੀਆ ਵਧੀਆ ਸੋਹਣੇ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਇਹਨਾਂ ਦੇ ਵਿੱਚ ਰੰਗ ਜਿਵੇਂ ਪਿੰਕ ਹੋ ਗਿਆ, ਲਾਈਟ ਫਰੋਜ਼ੀ ਹੋ ਗਿਆ, ਇਹ ਰੰਗ ਮਿਲ ਜਾਣਗੇ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ
ਤੇ ਦੂਸਰਾ ਨੰਬਰ ਇੱਕ ਆਪਣੇ ਲਈ ਚੱਲਦੇ ਨੇ ਮੇਨ ਆਹ ਲਹਿੰਗਾ ਸੂਟ।
ਹਾਂਜੀ।
ਲਹਿੰਗਾ ਸੂਟ ਇਹ 5 ਮੀਟਰ ਪੂਰਾ ਸੂਟ ਦਾ ਕੱਪੜਾ ਹੁੰਦਾ, 5 ਮੀਟਰ ਪੂਰਾ ਸੂਟ ਦਾ ਕੱਪੜਾ ਹੁੰਦਾ, ਪਿਓਰ ਸਿਲਕ ਚ ਹੈ ਬਾਈ।
ਠੀਕ ਹੈ ਜੀ। ਹਾਂਜੀ। ਲਓ ਜੀ।
ਤੇ ਦੂਸਰਾ ਨੰਬਰ ਇਹਦਾ ਨਾਲ ਲਹਿੰਗਾ ਐਕਸਟਰਾ ਹੁੰਦਾ।
ਓਕੇ ਜੀ।
ਆਹ ਵਾਲਾ ਲਹਿੰਗਾ ਇਹਦਾ।
ਆਹ ਲਹਿੰਗਾ ਨਾਲ ਇਹਦੇ ਜੀ।
ਹਾਂ, ਇਹ ਐਕਸਟਰਾ ਹੁੰਦਾ, ਨੀਚੇ ਇਹਦੇ ਲੋਨ ਲੱਗੀ ਹੁੰਦੀ ਹੈ, ਲਹਿੰਗਾ ਸਿਲਾਈ ਹੋਇਆ ਹੁੰਦਾ। ਆ ਪੂਰਾ ਸੂਟ ਆ ਗਿਆ 5 ਮੀਟਰ, ਤਾਂ ਕਿ ਲਹਿੰਗਾ ਜੇ ਨਹੀਂ ਵੀ ਪਾਉਣਾ ਤਾਂ ਅਗਲਾ ਸੂਟ ਪੂਰਾ ਹੰਢਾ ਸਕੇ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਨਾਲ ਦੁਪੱਟਾ ਐ ਵਰਕ ਵਾਲਾ ਹੁੰਦਾ। ਇਹ ਵੀ ਤੁਹਾਨੂੰ ਬਹੁਤ ਜੈਨੂਅਨ ਰੇਟਾਂ ਦੇ ਦਾਂਗੇ।
ਤੇ ਨਾਲ ਦੁਪੱਟਾ ਆ ਗਿਆ। ਹਾਂਜੀ।
ਮੰਨ ਕੇ ਚੱਲੋ 2-2000 ਦੀ ਰੇਂਜ 'ਚ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦੇ ਦਾਂਗੇ।
ਠੀਕ ਆ ਜੀ।
ਤੇ ਆਹ ਦੇਖੋ, ਇਹਦੇ ਵਿੱਚ ਰੰਗ ਆਹ ਹੁੰਦੇ ਨੇ, ਵਾਈਨ ਹੋ ਗਿਆ, ਵਾਈਨ ਬਹੁਤ ਮਸ਼ਹੂਰ ਆ, ਔਰੇਂਜ ਹੋ ਗਿਆ, ਮੇਨ ਮੇਨ ਰੰਗ ਜਿਹੜੇ ਚੱਲਦੇ ਨੇ, ਰੈੱਡ ਹੋ ਗਿਆ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਔਰਗੈਂਜ਼ਾ ਦੇ ਉੱਤੇ ਔਰਗੈਂਜ਼ਾ ਦੇ ਹੈਂਡ ਵਰਕ ਮਿਲ ਜਾਣਗੇ ਤੇ ਆਪਣੇ ਸਿਲਕ ਦੇ ਵਿੱਚ ਹੈਂਡ ਵਰਕ ਮਿਲ ਜਾਣਗੇ।
ਹਾਂਜੀ। ਹਾਂਜੀ। ਲਓ ਜੀ।
ਬਾਕੀ ਜ਼ਿਆਦਾ ਪਿਓਰ ਦੇ ਉੱਤੇ ਕਢਾਈ ਹੋ ਰਹੀ ਆ, ਪਿਓਰ ਦੇ ਉੱਤੇ ਕਢਾਈਆਂ ਮਿਲ ਜਾਣਗੀਆਂ ਹੈਂਡ ਵਰਕ ਦੇ, ਸੋਹਣੇ ਸੋਹਣੇ ਮਤਲਬ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਿਓ ਭੈਣੇ।
ਹਾਂਜੀ। ਲਓ ਜੀ। ਠੀਕ ਆ ਜੀ।
ਤੇ ਆਹ ਲਓ, ਜਿਵੇਂ ਆਹ ਔਰਗੈਂਜ਼ਾ ਦੇ ਵਿੱਚ ਆ ਪੂਰਾ ਟ੍ਰੈਂਡਿੰਗ ਪੀਸ ਹੈ।
ਹਾਂਜੀ। ਹਾਂਜੀ।
ਇਹ ਸੋਲੋ ਪੀਸ ਹੁੰਦੇ ਨੇ ਫੋਟੋਆਂ ਵਾਲੇ, ਠੀਕ ਹੈ ਨਾ, ਇਕੱਲੇ ਇਕੱਲਾ ਪੀਸ ਆਉਂਦਾ।
ਓਕੇ ਓਕੇ ਜੀ।
ਦੇਖੋ ਇਹਦਾ ਵਰਕ ਦੇਖ ਲਓ ਭਾਈ, ਕਿੰਨਾ ਬਹੁਤ ਸ਼ਾਨਦਾਰ ਵਰਕ ਹੋਇਆ ਹੋਇਆ ਸਲਵਾਰ ਦੀਆਂ ਮੂਹਰੀਆਂ ਤੇ ਵੀ, ਪਿਓਰ ਸਿਲਕ ਦੀ।
ਲਓ ਜੀ। ਹੂੰ ਹੂੰ। ਓਕੇ ਜੀ, ਓਕੇ।
ਤੇ ਦੁਪੱਟਾ ਇਹਦੇ ਨਾਲ, ਜਿਹਨੂੰ ਆਪਾਂ ਤਿਰੰਗਾ ਦੁਪੱਟਾ ਕਹਿ ਦਿੰਦੇ ਆ, ਬੁਟੀਕ ਸਟਾਈਲ ਤਿਆਰ ਕਰਿਆ ਹੋਇਆ।
ਹੂੰ। ਲਓ ਜੀ, ਦੁਪੱਟਾ ਆ ਗਿਆ ਨਾਲ ਇਹਦੇ। ਹਾਂਜੀ।
ਇਹ ਚੀਜ਼ਾਂ ਹੁੰਦੀਆਂ ਨੇ।
ਠੀਕ ਆ ਜੀ।
ਬਾਕੀ ਆਹ ਆਈਟਮ ਆਪਣੇ ਲਵੇ ਸਾਰੇ ਸਾਲ ਮਿਲਦੀ ਰਹਿੰਦੀ ਆ। ਆਹ ਚੀਜ਼ ਜਾਲ ਵਾਲੀ ਸਾਰੇ ਰੋਕ ਕੁੜਤਾ ਪਜਾਮਾ ਮਿਲ ਜਾਂਦਾ, ਪੈਂਟ ਸ਼ਰਟ ਮਿਲ ਜਾਂਦੀ ਆ।
ਹਾਂਜੀ। ਠੀਕ ਆ ਜੀ। ਠੀਕ ਆ ਜੀ। ਹਾਂਜੀ।
ਤੇ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਉਧਰੋਂ ਮੈਂ ਦਿਖਾਉਣਾ ਤੁਹਾਨੂੰ, ਆਜੋ। ਤੇ ਆਪਣੇ ਲਵੇ ਪ੍ਰਿੰਟ ਸੂਟ ਹੋ ਗਏ, ਤੌਲੀਏ ਹੋ ਗਏ।
ਹਾਂਜੀ।
ਬਾਕੀ ਗਰਮੀਆਂ ਦੇ ਵਿੱਚ ਸ਼ਾਨਦਾਰ ਕਲੈਕਸ਼ਨ ਹੁੰਦੀ ਆ ਪ੍ਰਿੰਟ ਦੀ, ਜਿਵੇਂ ਆ ਮਸਲੀਨ ਸਿਮਰ ਹੈ।
ਹਾਂਜੀ ਹਾਂਜੀ। ਹਾਂਜੀ।
ਆ ਦੇਖੋ, ਇਹ 'ਚ ਜਿਵੇਂ ਰੰਗ ਚਾਰ ਮਿਲਣਗੇ।
ਠੀਕ ਆ ਜੀ।
ਇਹ ਊਂ ਬਾਜ਼ਾਰ ਦੇ ਵਿੱਚ 700 ਦਾ, 800 ਦਾ ਐਂ ਵੇਚਦੇ ਆ, ਤੁਹਾਨੂੰ ਸਿਰਫ 550 ਦਾ ਸੂਟ ਪੈਣਾ, ਪੂਰਾ ਸੂਟ।
ਹਾਂਜੀ।
ਆ ਦੇਖੋ ਭਾਈ, ਇਹ 'ਚ ਰੰਗ ਲਓ, ਇਹਦੇ ਵਿੱਚ ਰੰਗ ਵਾਧੂ ਨੇ।
ਲਓ ਜੀ। ਹਾਂਜੀ। ਤੇ ਰੰਗ ਮਿਲ ਜਾਣਗੇ ਤੁਹਾਨੂੰ, ਹੈ ਨਾ?
ਹਾਂਜੀ ਹਾਂ, ਸਾਰੇ ਰੰਗ ਮਿਲ ਜਾਣਗੇ। ਆਹ ਪਿਓਰ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਬਾਈ, ਇਸ ਟਾਈਮ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਇਹ 'ਚ ਰੰਗ ਤੇ ਵਾਈਟ ਜਿੰਨੇ ਮਰਜ਼ੀ ਲੈ ਲੈਣ।
ਹਾਂਜੀ। ਠੀਕ ਆ ਜੀ।
ਇਹਦਾ ਸਿਰਫ 900 ਰੁਪਏ ਕੁੜਤਾ ਪਜਾਮਾ ਆਪਾਂ ਨੇ ਦੇਣਾ, ਕਿਉਂਕਿ ਆਮ ਦੁਕਾਨਦਾਰ ਮੀਟਰਾਂ 'ਚ ਰੇਟ ਦੱਸਦੇ ਨੇ, ਫਿਰ ਬਾਅਦ 'ਚ ਟੋਟਲ ਬਣਦਾ ਬਹੁਤ ਮਹਿੰਗਾ ਬਣ ਜਾਂਦਾ, ਕੋਈ 1500 ਦਾ ਵੇਚਦਾ, ਕੋਈ 2000 ਦਾ ਵੇਚਦਾ।
ਲਓ ਜੀ, 900। ਹਾਂਜੀ। ਹਾਂਜੀ ਹਾਂਜੀ। ਠੀਕ ਆ, ਠੀਕ ਆ ਜੀ।
ਸਿਰਫ ਆਪਣੇ ਪੂਰਾ ਕੁੜਤਾ ਪਜਾਮਾ 900 ਦਾ ਦੇਣਾ, ਠੀਕ ਹੈ ਨਾ, ਸਾਰਿਆਂ ਵਾਸਤੇ।
ਓਕੇ ਓਕੇ।
ਬਾਕੀ ਪੈਂਟਾਂ ਸ਼ਰਟਾਂ ਸੀਆਰਾਮ ਦੀਆਂ ਮਿਲ ਜਾਣਗੀਆਂ।
ਠੀਕ ਹੈ। ਓਕੇ ਓਕੇ। ਲਓ ਜੀ।
ਪੈਂਟਾਂ ਸ਼ਰਟਾਂ, ਕੁੜਤੇ ਪਜਾਮੇ ਸਰਦੀਆਂ ਵਾਲੇ ਆ ਗਏ, ਉਹ ਆਮ ਰੂਟੀਨ 'ਚ ਪੈਣ ਵਾਲੇ ਆ ਗਏ, ਸਾਰੀਆਂ ਆਈਟਮਾਂ।
ਠੀਕ ਆ ਜੀ।
ਤੌਲੀਏ ਮਿਲ ਜਾਣਗੇ ਬਾਈ, ਠੀਕ ਹੈ ਨਾ।
ਠੀਕ ਆ ਜੀ। ਠੀਕ ਆ ਜੀ।
ਬਾਕੀ ਰਮਾਲਾ ਸਾਹਿਬ ਮਿਲ ਜਾਣਗੇ ਤੇ ਆਪਣੇ ਆਹ ਜਿਹੜੀਆਂ ਆਪਣੀ ਚਾਦਰਾਂ ਹੁੰਦੀਆਂ ਨੇ ਦਰਗਾਹਾਂ ਤੇ ਚੜਾਉਣ ਵਾਲੀਆਂ, ਉਹ ਮਿਲ ਜਾਣਗੀਆਂ।
ਓਕੇ ਜੀ, ਓਕੇ। ਹਾਂਜੀ ਹਾਂਜੀ। ਲਓ ਜੀ।
ਮਤਲਬ ਪੂਰੀ ਕਲੈਕਸ਼ਨ ਮਿਲ ਜੂਗੀ। ਦੁਕਾਨਦਾਰ ਕਸਟਮਰ ਉਰੇ ਆਊਗਾ, ਕੰਪਲੀਟ ਆਪਦਾ ਕੱਪੜਾ ਲੈ ਕੇ ਜਾਊਗਾ ਬਾਈ।
ਠੀਕ ਹੈ। ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।